ਹੂੰ ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਨਜ਼ਦੀਕ ਦਾਖਣਾ ਮਿਸਰ ਤਾਰੋਰ ਧਾਰੀਵਾਲ ਵਿਖੇ ਜੇ ਸਟਾਰ ਕਲੈਕਸ਼ਨ ਵਿਖੇ ਐਕਸਪੋਰਟ ਸਰਪਲਸ ਦੇ ਬ੍ਰਾਂਡਡ ਤੇ ਰੈਡੀमेड ਕੱਪੜੇ ਹੋਲਸੇਲ ਡੀਟਾ ਤੇ ਖਰੀਦੋ ਜੇ ਸਟਾਰ ਕਲੈਕਸ਼ਨ ਦਾ ਉਦਘਾਟਨ ਗੁਰਕਬਾਦ ਸਿੰਘ ਮਾਲ ਦੇ ਪਿਤਾ ਜਰਨੈਲ ਸਿੰਘ ਮਾਲ ਨੇ ਕੀਤਾ ਜੇ ਸਟਾਰ ਕਲੈਕਸ਼ਨ ਦੇ ਮਾਲਕ ਇੰਜੀਨੀਅਰ ਜਤਿੰਦਰਪਾਲ ਸਿੰਘ ਨੇ ਕਿਹਾ ਕਿ ਸਾਡੀ ਦੁਕਾਨ ਤੇ オリジナル ਕਪੜੇ ਮਿਲਣਗੇ ਜੋ ਫੁੱਲ ਗਰੰਟੀ ਵਾਲੇ ਹੋਣਗੇ ਅਤੇ ਹੋਲਸੇਲ ਰੇਟਾਂ ਤੇ ਮਿਲਣਗੇ ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਿੰਦ ਦੁੱਗਲ ਕੌਂਸਲਰ ਇੰਦਰੀਆ ਸੰਸ ਦਲੇਰ ਸਿੰਘ ਕੈਪਟਨ ਰਣਧੀਰ ਸਿੰਘ ਐਸਡੀਓ ਸੁਖਦੇਵ ਸਿੰਘ ਹਰਪਜਨ ਸਿੰਘ ਲਾਲਜੀ ਟੀਵੀ ਸੈਂਟਰ ਵਾਲੇ ਸੁਨੀਲ ਜੋਨ ਰਣਿਆ ਦੀਪਮਨ ਖੁੰਡਾ ਹਣੀ ਜੈਲਦਾਰ ਮਨਦੀਪ ਮੋਨੂ ਅਤੇ ਲਵਲੀ ਨਾਗੀ ਮੌਜੂਦ ਰਹੇ देखो टीवी न्यूज़ इंडिया 247 ਧਾਰਿਆਲ ਤੋਂ ਪੱਤਰਕਾਰ ਰঞ্জੀਤ ਸਿੰਘ ਦੀ ਖਾਸ ਰਿਪੋਰਟ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਕਿ ਸਾਰੇ ਵੀਰਾਂ ਨੂੰ ਮੇਰੇ ਬਾਰੇ ਕਾਫੀ ਪਤਾ ਹੀ ਆ ਕਿ ਇੰਜੀਨੀਅਰ ਜੇਪੀ ਸਿੰਘ ਤੁਹਾਡਾ ਵੀਰ ਅੱਜ ਅਸੀਂ ਇੱਕ ਨਵੇਂ ਕਾਰੋਬਾਰ ਦੀ ਸ਼ੁਰੂਆਤ ਕਰ ਰਹੇ ਹਾਂ ਜੇ ਸਟਾਰ ਕਲੈਕਸ਼ਨ ਦੀ ਤੁਸੀਂ ਦੇਖਿਆ ਹੋਣਾ ਕਿ ਆਮ ਰੈਡੀमेड ਬਹੁਤ ਆ ਮਤਲਬ ਉਹ ਜਿਹੜੇ ਬ੍ਰਾਂਡਡ ਚੀਜ਼ਾਂ ਨੇ ਜਿਹੜੀ オリジナル ਬ੍ਰਾਂਡ ਨੇ ਉਹਨਾਂ ਦੇ ਰੇਟ ਬਹੁਤ ਹੁੰਦੇ ਸੀ ਤੇ ਆਮ ਬੰਦੇ ਦੀ ਪਹੁੰਚ ਤੋਂ ਦੂਰ ਸੀ ਲੇਕਿਨ ਸ਼ੌਂਕ ਬੜਾ ਸੀ ਸਾਰਿਆਂ ਨੂੰ ਕਿ ਅਸੀਂ ਵੀ ਕੀ ਬ੍ਰਾਂਡ ਵਾਲੀ ਚੀਜ਼ ਪਾਈ ਜਿਹੜੀ オリジナル ਬ੍ਰਾਂਡ ਆ ਤੇ ਆਪਾਂ ਉਹ ਇੱਕ ਕੋਸ਼ਿਸ਼ ਕੀਤੀ ਆ ਸਰਪਲਸ ਐਕਸਪੋਰਟ ਦਾ ਜਿਹੜਾ ਰਿਜਨਲ ਬ੍ਰਾਂਡ ਆ ਉਹ ਤੁਹਾਨੂੰ 101% ਜਿੰਨੇ ਵੀ ਬ੍ਰਾਂਡ ਇੰਡੀਆ ਦੇ ਆ ਫੋਰਨ ਦੇ ਬ੍ਰਾਂਡ ਦੇ ਕੱਪੜੇ ਜੈਕਟਾਂ ਪੈਂਟਾਂ ਔਰ ਜੋ ਸਾਨੂੰ ਹੁਣ ਉਹਨਾਂ ਨੂੰ ਧਾਰੀਵਾਲ ਚ ਮਿਲਣਗੇ ਜੋ ਕਿ ਪਹਿਲਾਂ ਸਾਡੀ ਪਹੁੰਚ ਤੋਂ ਥੋੜਾ ਦੂਰ ਸੀ ਲੇਕਿਨ ਮੈਂ ਬੇਨਤੀ ਕਰਨੇ ਕਿ ਇਹ ਜਰੂਰ ਬ੍ਰਾਂਡ ਰਿਜਨਲ ਹੈ ਇਹ ਗੱਲ ਹੈ ਕਿ ਰੇਟ ਜਿਹੜਾ ਹੌਲਸੇਲ ਰੇਟ ਇੰਡੀਅਨ ਰੇਟ ਤੇ ਤੁਹਾਨੂੰ ਇਹ ਇੱਥੇੋਂ ਮਿਲਣਗੇ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੁਸੀਂ ਅੱਗੇ ਵੀ ਸਾਨੂੰ ਪਿਆਰ ਸਾਡਾ ਉਹੀ ਚੈਨਲ ਦਾ ਜਿਹੜਾ ਨਾਂ ਜੇ ਸਟਾਰ ਜੇ ਸਟਾਰ ਦੇ ਨਾਂ ਤੇ ਹੀ ਆਪਾਂ ਜੇ ਸਟਾਰ 컬렉ਸ਼ਨ ਨੂੰ ਵੀ ਤੁਸੀਂ ਇਦਾਂ ਹੀ ਪਿਆਰ ਦਿਓਗੇ ਤੇ ਮੇਰਾ ਸਾਥ ਦਿਓਗੇ ਤੇ ਤੁਸੀਂ ਤੇ ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰਨੀ ਆ ਤੇ ਪਰਖ ਕਰਨੀ ਆ ਕਿ ਵਾਕਈ ਕਪੜਾ ਜਿਹੜਾ ਬ੍ਰਾਂਡਡ ਆ ਤੇ ਇੱਕ ਵਾਰੀ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਾ ਜੀ ਸਾਡੀ ਲੋਕੇਸ਼ਨ ਆ ਜੀ ਆਪਣਾ ਮੰਨਦੀਪ ਕਾਰ ਪਾਰਕਿੰਗ ਦੇ ਸਾਹਮਣੇ ਨੇੜੇ ਮ ਆਪਣਾ ਦਾਖਣਾ ਧਾਰੀਵਾਲ ਦਾ ਤੇ ਮੈਂ ਧੰਨਵਾਦ ਕਰਦਾ ਹਾਂ ਅੱਜ ਬਾਪੂ ਜਨੈ ਸਿੰਘ ਮਾਲ ਜੀ ਦਾ ਕਿ ਉਹਨਾਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆ ਕੇ ਆਪਣੇ ਕਾਰਕਮਲਾ ਨਾਲ ਉਦਘਾਟਨ ਕੀਤਾ ਵਾ ਪਾਜੀ ਮਾ ਗੁਰਕਬਾਲ ਸਿੰਘ ਵੀਰ ਜੀ ਨੇ ਵੀ ਆਉਣਾ ਸੀ ਲੇਕਿਨ ਚੰਡੀਗੜ੍ਹ ਦੇ ਦੂਜੇ ਮੇਂ ਕਰਕੇ ਉਹਨਾਂ ਨੂੰ ਉੱਥੇ ਜਾਣਾ ਪਿਆ ਤੇ ਬਾਪੂ ਜੀ ਦਾ ਮੈਂ ਅਸ਼ੀਰਵਾਦ ਮਿਲਿਆ ਵਾ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਜਿੱਦਾਂ ਸਾਨੂੰ ਪਿਆਰ ਦਿੰਦੇ ਹੋ ਇਦਾਂ ਹੀ ਪਿਆਰ ਦੇਣਾ ਲੋਕੇਸ਼ਨ ਮੈਂ ਇੱਕ ਵਾਰੀ ਫੇਰ ਤੁਹਾਨੂੰ ਦੱਸਦਾ ਵਾਂ ਕਿ ਆਪਣਾ ਧਾਰੀਵਾਲ ਡਾਕਖਾਨਾ ਦੇ ਨਾਲ ਗਲੀ ਹੈ ਸਾਹਮਣੇ ਕਾਰ ਪਾਰਕਿੰਗ ਆ ਤੇ ਇੱਕ ਵਾਰੀ ਜਰੂਰ ਮੌਕਾ ਦਿਓ ਜੀ ਵਾਹਿਗੁਰੂ ਜੀ ਕਿਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਖ ਖੁਸ਼ੀਆਂ ਪਾਦਸ਼ਾਹੀਆਂ ਦੇ ਸਤਿਗੁਰੂ ਨਜ਼ਰ ਕਰੇ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸਾਡਾ ਬਹੁਤ ਹੀ ਲਾੜਲਾ ਬੇਟਾ ਜਤਿੰਦਰਪਾਲ ਸਿੰਘ ਜੀ ਜਿਹਨੂੰ ਅਸੀਂ ਲਾੜਲਾ ਜੋਤੀ ਜੀ ਕਹਿੰਦੇ ਆ ਉਹਨਾਂ ਦੇ ਪਿਤਾ ਜੀ ਅੱਜ ਬਹੁਤ ਹੀ ਵਧੀਆ ਇਹਨਾਂ ਨੇ ਪ੍ਰਾਲਾ ਕੀਤਾ ਹੈ ਔਰ ਇਹ ਸ਼ਹਿਰ ਦੇ ਵਿੱਚ ਇੱਕ ਨਵਿਕੜੀ ਦੁਕਾਨ ਖੁੱਲੀ ਆ ਚੋਰ ਬਹੁਤ ਹੀ ਪਿਆਰ ਵਾਲਿਆ ਤੇ ਜਿਹੜੀ ਦੁਕਾਨ ਇਹਨਾਂ ਖੋਲੀ ਆ ਮੈਂ ਦੁਆ ਕਰਦਾ ਅਰਦਾਸ ਕਰਦਾ ਮਹਾਰਾਜ ਸੱਚਾ ਪਾਤਸ਼ਾਹ ਇਹ ਸਾਡੇ ਬੇਟੇ ਨੂੰ ਇਹਦੇ ਕਾਰੋਬਾਰ ਦੇ ਵਿੱਚ ਦਿਨ-ਦੁਗਣੀ ਦੇ ਰਾਤ ਚੋਗਣੀ ਤਰਸਤੀ ਬਖਸ਼ੇ ਔਰ ਜਿਸ ਤਰ੍ਹਾਂ ਹਰ ਇੱਕ ਦਿਨ ਨਾਲ ਪਿਆਰ ਕਰਨ ਵਾਲਾ ਸਾਡਾ ਬੇਟਾ ਹੈ ਤੇ ਇਸ ਤਰ੍ਹਾਂ ਹੀ ਸਾਰਿਆਂ ਦਾ ਪਿਆਰ ਕਰਦਾ ਰਹੇ ਤੇ ਮੈਂ ਸਾਰੇ ਸਾਥੀਆਂ ਨੂੰ ਵੀ ਕਾਦੀਆਂ ਦੇ ਵਿੱਚ ਵੀ ਮੈਂ ਆਪਣੇ ਸਾਥੀਆਂ ਨੂੰ ਕਹਾਂਗਾ ਭਈ ਜੋ ਵੀ ਤੁਹਾਨੂੰ ਚੀਜ਼ ਚੰਗੀ ਲੱਗੇ ਇਹਨਾਂ ਕੋਲੋਂ ਖਰੀਦੋ ਕਿਉਂਕਿ ਇਹਨਾਂ ਦੀ ਜਿਹੜੀ ਚੀਜ਼ ਇਹਨਾਂ ਲਿਆਉਣੀਆਂ ਉਹ ਪਾਇਦਾਰ ਹੋਊਗੀ ਤੇ ਮੈਂ ਫੇਰ ਦੁਬਾਰਾ ਇਹਨਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਵੈਲ ਰੀਗਾ ਖਾਲਸਾ ਵੈਲ ਰੀਗ ਵਜੀ